ਵੀ ਸਾਡਾ ਕੋਈ ਖਤਰਾ ਨਹੀਂ, ਅਸੀਂ ਬਿਲਕੁਲ ਇਹਨੂੰ ਕੋਈ ਮਤਲਬ ਕਿਸੇ ਤਰੀਕੇ ਨਾਲ ਅਸੀਂ ਉਠਾਵਾਂਗੇ ਨਹੀਂ। ਤੇ ਦੂਜੇ ਪਾਸੇ ਇੰਨੀਆਂ ਵੱਡੀਆਂ ਫੋਰਸਾਂ ਲਾ ਕੇ ਸਾਨੂੰ ਚੁੱਪ ਚਪੀਤੇ ਉਠਾਇਆ ਗਿਆ ਔਰ ਇੰਨੀ ਜ਼ਿਆਦਾ ਸਾਡਾ ਉੱਥੇ ਨੁਕਸਾਨ ਹੋਇਆ, ਕਰੋੜਾਂ ਰੁਪਏ ਸਾਡਾ ਨੁਕਸਾਨ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜੱਟ ਹੋਣ ਦੇ ਨਾਤੇ, ਜ਼ਿਮੀਂਦਾਰ ਹੋਣ ਦੇ ਨਾਤੇ ਮੈਂ ਵੀ ਕਿਸਾਨ ਦਾ ਪੁੱਤ ਹਾਂ।
ਬਿਲਕੁਲ।
ਜੋ ਕੁਝ ਹੋਇਆ, ਹੋਇਆ ਤਾਂ ਦੇਖੋ ਮਾੜਾ ਹੈ। ਠੀਕ ਹੈ, ਕਿਉਂਕਿ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜ੍ਹਾ, ਇਹ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ। ਪਰ ਹੁਣ ਮੈਨੂੰ ਵੀ ਹਜੇ ਤਾਈਂ ਇਹ ਸਮਝ ਨਹੀਂ ਆਈ ਵੀ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਐਡਾ ਵੱਡਾ ਕਦਮ ਚੱਕਣਾ ਪਿਆ, ਕਿਉਂਕਿ ਸਾਲ ਸਵਾ ਸਾਲ ਦੇ ਆਪਾਂ ਬੈਠੇ ਸੀ, ਆਪਾਂ ਨੂੰ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ ਸੀ, ਨਾ ਹੀ ਕੋਈ ਪੰਜਾਬ 'ਚ ਬੁਲਾਇਆ ਸੀ। ਮੈਂ 80-90 ਕਿੱਲੇ ਝੋਨਾ ਲਾਉਣਾ ਜੀ, ਮੇਰੇ ਆਪ ਦਾ ਖੇਤ ਆ, ਕਿਉਂਕਿ ਦੂਜਾ ਝੋਨਾ ਹੁੰਦਾ ਹੀ ਨਹੀਂ ਸਾਡੇ ਤਾਂ, ਪਾਣੀ ਮਾੜਾ। ਸੁਣੋ, ਮੈਨੂੰ ਤਾਂ ਤੁਹਾਡੇ ਨਾਲੋਂ ਵੱਧ ਆਪ ਨੂੰ ਟੈਨਸ਼ਨ ਹੋਈ ਪਈ ਆ।
ਫਿਰ ਅਸੀਂ ਧਰਨਾ ਲਾਵਾਂਗੇ, ਸਾਡੇ ਧਰਨੇ 'ਚ ਤੁਸੀਂ ਬੈਠੋ ਆ ਕੇ।
ਮੇਰੀ ਬੇਨਤੀ ਤਾਂ ਸੁਣ ਲਓ ਜੀ, ਮੇਰੀ ਬੇਨਤੀ ਸੁਣ ਲਓ ਕਿ ਮੈਂ ਨਾ ਉਹਨਾਂ ਨੂੰ, ਆਪਣੇ ਸ਼ੈਲਰਾਂ ਵਾਲਿਆਂ ਨੂੰ ਇਹ ਪੁੱਛਿਆ ਸੀ ਕਿ ਯਾਰ ਇਹ ਕਾਰਨ ਕੀ ਆ ਵੀ ਕਿਉਂ ਹਾਈਬ੍ਰਿਡ ਬੈਨ ਕਰਤਾ?
ਠੀਕ ਹੈ ਜੀ।
ਤੁਸੀਂ ਚੱਕਣਾ, ਅੱਗੇ ਵੀ ਆਪਾਂ ਚੱਕੀ ਜਾਂਦੇ ਆ, ਵੀ ਹੁਣ ਹੋਰ ਚੱਕੀ ਜਾਂਦੇ। ਉਹ ਕਹਿੰਦੇ ਬਾਈ ਜੀ ਅਸੀਂ ਰੌਲਾ ਪਾਇਆ ਜਾ ਕੇ। ਕਹਿੰਦੇ ਇਹਦੇ 'ਚ ਜਿਹੜੀ ਫਸਲ ਕਹਿੰਦੇ 80 ਕੁ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਨਾ, ਉਹਦੇ 'ਚ ਟੁੱਟ ਭੱਜ ਐਡੀ ਕੁ ਜ਼ਿਆਦਾ ਹੁੰਦੀ ਆ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਸੀ। ਅਸੀਂ ਜਾ ਕੇ ਪਿੱਟੇ ਆ ਵੀ ਸਾਡਾ ਇਸ ਤੋਂ ਹਾਈਬ੍ਰਿਡ ਤੋਂ ਖਹਿੜਾ ਛੁਡਾ। ਮੈਂ ਇਹ ਵੀ ਕਿਹਾ, ਮੈਂ ਕਿਹਾ ਫਿਰ ਤਾਂ ਤੁਸੀਂ ਸਾਡੀਆਂ ਜੜ੍ਹਾਂ 'ਚ ਬਹਿ ਗਏ। ਉਹ ਕਹਿੰਦਾ ਜੀ ਜਿਹੜੀ ਫਸਲ 100 ਦਿਨ ਤੋਂ ਉੱਤੇ ਲੈ ਕੇ ਤਿਆਰ ਹੁੰਦੀ ਹੈ, ਕਹਿੰਦੇ ਉਹਦੇ 'ਚ ਸਾਡਾ ਨੁਕਸਾਨ ਨਹੀਂ।
ਚਲੋ, ਅਭੀ ਸਾਡਾ ਕੋਈ ਖਤਰਾ ਨਹੀਂ, ਅਸੀਂ ਬਿਲਕੁਲ ਇਹਨੂੰ ਕੋਈ ਮਤਲਬ ਕਿਸੇ ਤਰੀਕੇ ਨਾਲ ਅਸੀਂ ਉਠਾਵਾਂਗੇ ਨਹੀਂ। ਤੇ ਦੂਜੇ ਪਾਸੇ ਇੰਨੀਆਂ ਵੱਡੀਆਂ ਫੋਰਸਾਂ ਲਾ ਕੇ ਸਾਨੂੰ ਚੁੱਪ ਚਪੀਤੇ ਉਠਾਇਆ ਗਿਆ ਔਰ ਇੰਨੀ ਜ਼ਿਆਦਾ ਸਾਡਾ ਉੱਥੇ ਨੁਕਸਾਨ ਹੋਇਆ, ਕਰੋੜਾਂ ਰੁਪਏ ਸਾਡਾ ਨੁਕਸਾਨ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜੱਟ ਹੋਣ ਦੇ ਨਾਤੇ, ਜ਼ਿਮੀਂਦਾਰ ਹੋਣ ਦੇ ਨਾਤੇ ਮੈਂ ਵੀ ਕਿਸਾਨ ਦਾ ਪੁੱਤ ਹਾਂ।
ਬਿਲਕੁਲ।
ਜੋ ਕੁਝ ਹੋਇਆ, ਹੋਇਆ ਤਾਂ ਦੇਖੋ ਮਾੜਾ ਹੈ। ਠੀਕ ਹੈ, ਕਿਉਂਕਿ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜ੍ਹਾ, ਇਹ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ। ਪਰ ਹੁਣ ਮੈਨੂੰ ਵੀ ਹਜੇ ਤਾਈਂ ਇਹ ਸਮਝ ਨਹੀਂ ਆਈ ਵੀ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਐਡਾ ਵੱਡਾ ਕਦਮ ਚੱਕਣਾ ਪਿਆ, ਕਿਉਂਕਿ ਸਾਲ ਸਵਾ ਸਾਲ ਦੇ ਆਪਾਂ ਬੈਠੇ ਸੀ, ਆਪਾਂ ਨੂੰ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ ਸੀ, ਨਾ ਹੀ ਕੋਈ ਪੰਜਾਬ 'ਚ ਬੁਲਾਇਆ ਸੀ। ਮੈਂ 80-90 ਕਿੱਲੇ ਝੋਨਾ ਲਾਉਣਾ ਜੀ, ਮੇਰੇ ਆਪ ਦਾ ਖੇਤ ਆ, ਕਿਉਂਕਿ ਦੂਜਾ ਝੋਨਾ ਹੁੰਦਾ ਹੀ ਨਹੀਂ ਸਾਡੇ ਤਾਂ, ਪਾਣੀ ਮਾੜਾ। ਸੁਣੋ, ਮੈਨੂੰ ਤਾਂ ਤੁਹਾਡੇ ਨਾਲੋਂ ਵੱਧ ਆਪ ਨੂੰ ਟੈਨਸ਼ਨ ਹੋਈ ਪਈ ਆ।
ਫਿਰ ਅਸੀਂ ਧਰਨਾ ਲਾਵਾਂਗੇ, ਸਾਡੇ ਧਰਨੇ 'ਚ ਤੁਸੀਂ ਬੈਠੋ ਆ ਕੇ।
ਮੇਰੀ ਬੇਨਤੀ ਤਾਂ ਸੁਣ ਲਓ ਜੀ, ਮੇਰੀ ਬੇਨਤੀ ਸੁਣ ਲਓ ਕਿ ਮੈਂ ਨਾ ਉਹਨਾਂ ਨੂੰ, ਆਪਣੇ ਸ਼ੈਲਰਾਂ ਵਾਲਿਆਂ ਨੂੰ ਇਹ ਪੁੱਛਿਆ ਸੀ ਕਿ ਯਾਰ ਇਹ ਕਾਰਨ ਕੀ ਆ ਵੀ ਕਿਉਂ ਹਾਈਬ੍ਰਿਡ ਬੈਨ ਕਰਤਾ?
ਠੀਕ ਹੈ ਜੀ।
ਤੁਸੀਂ ਚੱਕਣਾ, ਅੱਗੇ ਵੀ ਆਪਾਂ ਚੱਕੀ ਜਾਂਦੇ ਆ, ਵੀ ਹੁਣ ਹੋਰ ਚੱਕੀ ਜਾਂਦੇ। ਉਹ ਕਹਿੰਦੇ ਬਾਈ ਜੀ ਅਸੀਂ ਰੌਲਾ ਪਾਇਆ ਜਾ ਕੇ। ਕਹਿੰਦੇ ਇਹਦੇ 'ਚ ਜਿਹੜੀ ਫਸਲ ਕਹਿੰਦੇ 80 ਕੁ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਨਾ, ਉਹਦੇ ਵਿੱਚ ਟੁੱਟ ਭੱਜ ਐਡੀ ਕੁ ਜ਼ਿਆਦਾ ਹੁੰਦੀ ਹੈ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਸੀ। ਅਸੀਂ ਜਾ ਕੇ ਪਿੱਟੇ ਹਾਂ ਵੀ ਸਾਡਾ ਇੱਥੋਂ ਹਾਈਬ੍ਰਿਡ ਤੋਂ ਖੜਾ ਸੀ। ਮੈਂ ਇਹ ਵੀ ਕਿਹਾ, ਮੈਂ ਕਿਹਾ ਫਿਰ ਤੁਸੀਂ ਸਾਡੀਆਂ ਜੜ੍ਹਾਂ 'ਚ ਬਹਿ ਗਏ। ਉਹ ਕਹਿੰਦਾ ਜੀ ਜਿਹੜੀ ਫਸਲ 100 ਦਿਨ ਤੋਂ ਉੱਤੇ ਲੈ ਕੇ ਤਿਆਰ ਹੁੰਦੀ ਹੈ, ਕਹਿੰਦੇ ਉਹਦੇ 'ਚ ਸਾਡਾ ਨੁਕਸਾਨ ਨਹੀਂ।